ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮੁੰਬਈ ਟਰਾਂਸ ਹਾਰਬਰ ਲਿੰਕ ਦਾ ਉਦਘਾਟਨ ਕੀਤਾ ਹੈ। ਇਸ ਪੁਲ ਦਾ ਨਾਂ atal setu ਰੱਖਿਆ ਗਿਆ ਹੈ। ਇਹ ਦੇਸ਼ ਦਾ ਸਭ ਤੋਂ ਲੰਬਾ ਸਮੁੰਦਰੀ ਪੁਲ ਹੈ। ਇਹ ਪੁਲ ਦੱਖਣੀ ਮੁੰਬਈ ਨੂੰ ਨਵੀਂ ਮੁੰਬਈ ਨਾਲ ਜੋੜਦਾ ਹੈ। ਇਸ ਸਾਲ ਨਵੀਂ ਮੁੰਬਈ ਅਤੇ ਮੁੰਬਈ ਵਿਚਕਾਰ ਦੂਰੀ ਘਟ ਜਾਵੇਗੀ। ਇਸ ਨਾਲ ਸਮੇਂ ਅਤੇ ਈਂਧਨ ਦੀ ਬਚਤ ਹੋਵੇਗੀ। ਮੁੰਬਈ ਟਰਾਂਸ ਹਾਰਬਰ ਲਿੰਕ ਦਾ ਉਦਘਾਟਨ ਦਸੰਬਰ ਦੋ ਹਜ਼ਾਰ ਸੋਲਾਂ ਵਿੱਚ ਕੀਤਾ ਗਿਆ ਸੀ। ਇਹ ਲਿੰਕ ਸੱਤ ਸਾਲਾਂ ਬਾਅਦ ਪੂਰਾ ਹੋਇਆ ਹੈ। ਮੁੰਬਈ ਟਰਾਂਸ ਹਾਰਬਰ ਲਿੰਕ ਸਾਢੇ ਚਾਰ ਸਾਲਾਂ ਵਿੱਚ ਪੂਰਾ ਹੋਣ ਦੀ ਉਮੀਦ ਸੀ, ਪਰ ਤਾਲਾਬੰਦੀ ਕਾਰਨ ਕੰਮ ਵਿੱਚ ਦੇਰੀ ਹੋ ਗਈ। ਇਸ ਨਾਲ ਯਾਤਰਾ ਦਾ ਸਮਾਂ ਦੋ ਘੰਟੇ ਤੋਂ ਘਟ ਕੇ ਸਿਰਫ ਵੀਹ ਮਿੰਟ ਰਹਿ ਜਾਵੇਗਾ। ਇਸ ਨਾਲ ਮੁੰਬਈ ਅਤੇ ਪੂਨੇ ਵਿਚਾਲੇ ਯਾਤਰਾ ਦਾ ਸਮਾਂ ਵੀ ਘਟੇਗਾ। ਇਹ ਮੁੰਬਈ ਬੰਦਰਗਾਹ ਅਤੇ ਜਵਾਹਰ ਲਾਲ ਨਹਿਰੂ ਬੰਦਰਗਾਹ ਨੂੰ ਵੀ ਜੋੜੇਗਾ। ਮੁੰਬਈ ਵਿੱਚ ਇੱਕ ਨਵਾਂ ਅੰਤਰਰਾਸ਼ਟਰੀ ਹਵਾਈ ਅੱਡਾ ਬਣਾਇਆ ਜਾ ਰਿਹਾ ਹੈ। ਇਹ ਲਿੰਕ ਜਲਦੀ ਹੀ ਉਪਲਬਧ ਹੋਵੇਗਾ। ਇਹ ਪੁਲ ਨਵੀਂ ਮੁੰਬਈ ਦੇ ਨਾਵਾ ਸ਼ੇਵਾ ਨੂੰ ਦੱਖਣੀ ਮੁੰਬਈ ਦੇ ਸੇਵੜੀ ਨਾਲ ਜੋੜੇਗਾ। ਪਹਿਲਾਂ ਮੁੰਬਈ ਪਹੁੰਚਣ ਲਈ ਦੋ ਘੰਟੇ ਲੱਗਦੇ ਸਨ, ਤਾਂ ਹੁਣ ਸਿਰਫ ਵੀਹ ਮਿੰਟ ਦਾ ਵਕਤ ਹੈ ਜਿਹੜਾ ਉਹ ਲੱਗੇਗਾ। ਸਮੁੰਦਰ ਤੇ ਬਣਿਆ ਚਮਤਕਾਰ ਏਸ਼ੀਆ ਦਾ ਸਭ ਤੋਂ ਵੱਡਾ ਪੁਲ Mumbai transfer harbour link Atal Setu ਦੀਆਂ ਖੂਬਸੂਰਤ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪੁਲ ਦੇ ਨਿਰਮਾਣ ਦੇ ਲਈ ਸਤਾਰਾਂ ਹਜ਼ਾਰ ਅੱਠ ਸੌ ਚਾਲੀ ਕਰੋੜ ਰੁਪਏ ਦੀ ਲਾਗਤ ਆਈ ਹੈ। ਇਸ ਵਿੱਚ ਇੱਕ ਪੁਆਇੰਟ ਸਤੱਤਰ ਹਜ਼ਾਰ ਨੌ ਸੌ ਤਿੰਨ ਮੀਟ੍ਰਿਕ ਟਨ ਸਟੀਲ ਅਤੇ ਚੁਰੰਜਾ ਹਜ਼ਾਰ ਦੋ ਸੌ ਤਰਵੰਜਾ ਮੀਟ੍ਰਿਕ ਟਨ ਸੀਮੈਂਟ ਦੀ ਵਰਤੋਂ ਕੀਤੀ ਗਈ ਹੈ। ਕੰਪਨੀ ਨੇ ਭਰੋਸਾ ਜਤਾਇਆ ਹੈ ਕਿ ਇਹ ਪੁਲ ਸੌ ਸਾਲ ਤੋਂ ਵੀ ਵੱਧ ਸਮੇਂ ਤੱਕ ਚੱਲੇਗਾ। ਇਹ ਦੇਸ਼ ਦਾ ਸਭ ਤੋਂ ਵੱਡਾ ਤੇ ਲੰਬਾ ਸਮੁੰਦਰੀ ਪੁਲ ਹੈ। ਇਸ ਵਿੱਚ ਇੱਕ ਆਟੋਮੇਟਿਡ ਟੋਲ ਕਲੈਕਸ਼ਨ ਅਤੇ ਏ ਆਈ ਟਰਾਂਸਪੋਰਟੇਸ਼ਨ ਸਿਸਟਮ ਹੈ। ਪੁਲ ਨੂੰ ਬਣਾਉਣ ਲਈ ਇੱਕ ਲੰਬੇ ਆਰਥੋਟ੍ਰੋਪਿਕ ਸਟੀਲ ਡੈਕ ਦੀ ਵਰਤੋਂ ਕੀਤੀ ਗਈ ਹੈ। ਇਸ ਪੁਲ ਦੇ ਉੱਪਰ ਛੋਟੇ ਵਾਹਨ ਹੀ ਨਹੀਂ, ਵੱਡੇ ਹੈਵੀ ਵਹੀਕਲ ਵੀ ਚੱਲ ਸਕਣਗੇ, ਬਸ਼ਰਤੇ ਕਿ ਉਹਨਾਂ ਦਾ ਭਾਰ ਵਾਜਬ ਹੋਵੇ। ਇਸ ਪੁਲ ਦੀਆਂ ਖੂਬਸੂਰਤ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਹੀ ਰਹੇ ਹੋ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮੁੰਬਈ ਟਰਾਂਸ ਹਾਰਬਰ ਲਿੰਕ ਦਾ ਉਦਘਾਟਨ ਕੀਤਾ ਹੈ। ਇਸ ਪੁਲ ਦਾ ਨਾਂ atal setu ਰੱਖਿਆ ਗਿਆ ਹੈ। ਇਹ ਦੇਸ਼ ਦਾ ਸਭ ਤੋਂ ਲੰਬਾ ਸਮੁੰਦਰੀ ਪੁਲ ਹੈ। ਇਹ ਪੁਲ ਦੱਖਣੀ ਮੁੰਬਈ ਨੂੰ ਨਵੀਂ ਮੁੰਬਈ ਨਾਲ ਜੋੜਦਾ ਹੈ। ਇਸ ਸਾਲ ਨਵੀਂ ਮੁੰਬਈ ਅਤੇ ਮੁੰਬਈ ਵਿਚਕਾਰ ਦੂਰੀ ਘਟ ਜਾਵੇਗੀ। ਇਸ ਨਾਲ ਸਮੇਂ ਅਤੇ ਈਂਧਨ ਦੀ ਬਚਤ ਹੋਵੇਗੀ। ਮੁੰਬਈ ਟਰਾਂਸ ਹਾਰਬਰ ਲਿੰਕ ਦਾ ਉਦਘਾਟਨ ਦਸੰਬਰ ਦੋ ਹਜ਼ਾਰ ਸੋਲਾਂ ਵਿੱਚ ਕੀਤਾ ਗਿਆ ਸੀ। ਇਹ ਲਿੰਕ ਸੱਤ ਸਾਲਾਂ ਬਾਅਦ ਪੂਰਾ ਹੋਇਆ ਹੈ। ਮੁੰਬਈ ਟਰਾਂਸ ਹਾਰਬਰ ਲਿੰਕ ਸਾਢੇ ਚਾਰ ਸਾਲਾਂ ਵਿੱਚ ਪੂਰਾ ਹੋਣ ਦੀ ਉਮੀਦ ਸੀ, ਪਰ ਤਾਲਾਬੰਦੀ ਕਾਰਨ ਕੰਮ ਵਿੱਚ ਦੇਰੀ ਹੋ ਗਈ। ਇਸ ਨਾਲ ਯਾਤਰਾ ਦਾ ਸਮਾਂ ਦੋ ਘੰਟੇ ਤੋਂ ਘਟ ਕੇ ਸਿਰਫ ਵੀਹ ਮਿੰਟ ਰਹਿ ਜਾਵੇਗਾ। ਇਸ ਨਾਲ ਮੁੰਬਈ ਅਤੇ ਪੂਨੇ ਵਿਚਾਲੇ ਯਾਤਰਾ ਦਾ ਸਮਾਂ ਵੀ ਘਟੇਗਾ। ਇਹ ਮੁੰਬਈ ਬੰਦਰਗਾਹ ਅਤੇ ਜਵਾਹਰ ਲਾਲ ਨਹਿਰੂ ਬੰਦਰਗਾਹ ਨੂੰ ਵੀ ਜੋੜੇਗਾ। ਮੁੰਬਈ ਵਿੱਚ ਇੱਕ ਨਵਾਂ ਅੰਤਰਰਾਸ਼ਟਰੀ ਹਵਾਈ ਅੱਡਾ ਬਣਾਇਆ ਜਾ ਰਿਹਾ ਹੈ। ਇਹ ਲਿੰਕ ਜਲਦੀ ਹੀ ਉਪਲਬਧ ਹੋਵੇਗਾ। ਇਹ ਪੁਲ ਨਵੀਂ ਮੁੰਬਈ ਦੇ ਨਾਵਾ ਸ਼ੇਵਾ ਨੂੰ ਦੱਖਣੀ ਮੁੰਬਈ ਦੇ ਸੇਵੜੀ ਨਾਲ ਜੋੜੇਗਾ। ਪਹਿਲਾਂ ਮੁੰਬਈ ਪਹੁੰਚਣ ਲਈ ਦੋ ਘੰਟੇ ਲੱਗਦੇ ਸਨ, ਤਾਂ ਹੁਣ ਸਿਰਫ ਵੀਹ ਮਿੰਟ ਦਾ ਵਕਤ ਹੈ ਜਿਹੜਾ ਉਹ ਲੱਗੇਗਾ। ਸਮੁੰਦਰ ਤੇ ਬਣਿਆ ਚਮਤਕਾਰ ਏਸ਼ੀਆ ਦਾ ਸਭ ਤੋਂ ਵੱਡਾ ਪੁਲ Mumbai Trans Harbour Link Atal Setu ਦੀਆਂ ਖੂਬਸੂਰਤ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪੁਲ ਦੇ ਨਿਰਮਾਣ ਦੇ ਲਈ ਸਤਾਰਾਂ ਹਜ਼ਾਰ ਅੱਠ ਸੌ ਚਾਲੀ ਕਰੋੜ ਰੁਪਏ ਦੀ ਲਾਗਤ ਆਈ ਹੈ। ਇਸ ਵਿੱਚ ਇੱਕ ਪੁਆਇੰਟ ਸਤੱਤਰ ਹਜ਼ਾਰ ਨੌ ਸੌ ਤਿੰਨ ਮੀਟ੍ਰਿਕ ਟਨ ਸਟੀਲ ਅਤੇ ਚੁਰੰਜਾ ਹਜ਼ਾਰ ਦੋ ਸੌ ਤਰਵੰਜਾ ਮੀਟ੍ਰਿਕ ਟਨ ਸੀਮੈਂਟ ਦੀ ਵਰਤੋਂ ਕੀਤੀ ਗਈ ਹੈ। ਕੰਪਨੀ ਨੇ ਭਰੋਸਾ ਜਤਾਇਆ ਹੈ ਕਿ ਇਹ ਪੁਲ ਸੌ ਸਾਲ ਤੋਂ ਵੀ ਵੱਧ ਸਮੇਂ ਤੱਕ ਚੱਲੇਗਾ। ਇਹ ਦੇਸ਼ ਦਾ ਸਭ ਤੋਂ ਵੱਡਾ ਤੇ ਲੰਬਾ ਸਮੁੰਦਰੀ ਪੁਲ ਹੈ। ਇਸ ਵਿੱਚ ਇੱਕ ਆਟੋਮੇਟਿਡ ਟੋਲ ਕਲੈਕਸ਼ਨ ਅਤੇ A I transportation system ਹੈ। ਪੁਲ ਨੂੰ ਬਣਾਉਣ ਲਈ ਇੱਕ ਲੰਬੇ ਆਰਥੋਟ੍ਰੋਪਿਕ ਸਟੀਲ ਡੈਕ ਦੀ ਵਰਤੋਂ ਕੀਤੀ ਗਈ ਹੈ। ਇਸ ਪੁਲ ਦੇ ਉੱਪਰ ਛੋਟੇ ਵਾਹਨ ਹੀ ਨਹੀਂ, ਵੱਡੇ ਹੈਵੀ ਵਹੀਕਲ ਵੀ ਚੱਲ ਸਕਣਗੇ, ਬਸ਼ਰਤੇ ਕਿ ਉਹਨਾਂ ਦਾ ਭਾਰ ਵਾਜਬ ਹੋਵੇ। ਇਸ ਪੁਲ ਦੀਆਂ ਖੂਬਸੂਰਤ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਹੀ ਰਹੇ ਹੋ।